ਸੋ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਕੀਤਾ ਗਿਆ ਜੋ ਪਹਿਲਾ ਚਮਤਕਾਰ ਸੀਗਾ ਕਾਨਾ ਦੇ ਵਿਆਹ ਵਿੱਚ, ਜੋ ਪਾਣੀ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਦਾਖਰਸ ਵਿੱਚ ਬਦਲਿਆ, ਉਸ ਦੇ ਬਾਰੇ ਅਸੀਂ ਦੇਖਦੇ ਆ ਰਹੇ ਸੀਗੇ ਔਰ ਇਹ ਉਸ ਦਾ ਚੌਥਾ ਭਾਗ ਆ। ਔਰ ਤੀਸਰੇ ਭਾਗ ਵਿੱਚ ਅਸੀਂ ਦੇਖਿਆ ਸੀਗਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਸ ਪ੍ਰਕਾਰ ਉਹਨਾਂ ਨੂੰ ਇੱਕ ਆਗਿਆ ਦਿੱਤੀ ਆ ਕਿ ਮੱਟਾਂ ਵਿੱਚ ਜਲ ਭਰੋ। ਸੋ ਇਸ ਦੇ ਵਿੱਚ ਅਸੀਂ ਕਾਫੀ ਆਤਮਿਕ ਜੋ ਆ ਭੇਤ ਅਸੀਂ ਸਿੱਖੇ ਸੀਗੇ। ਔਰ ਅੱਜ ਅਸੀਂ ਅੱਗੇ ਵਧਦੇ ਹਾਂ। 2 ਅਧਿਆਇ ਉਸ ਦਾ 7 ਵਚਨ ਨੂੰ ਹੀ ਅਸੀਂ ਫਿਰ ਤੋਂ ਪੜ੍ਹਾਂਗੇ। ਇਸ ਜਗ੍ਹਾ ਤੇ ਲਿਖਿਆ, ਯੀਸ਼ੂ ਨੇ ਉਹਨਾਂ ਨੂੰ ਆਖਿਆ, "ਮੱਟਾਂ ਵਿੱਚ ਜਲ ਭਰੋ।" ਸੋ ਉਹਨਾਂ ਨੇ ਮੱਟ ਨੱਕੋ ਨੱਕ ਭਰ ਦਿੱਤੇ। ਔਰ ਇਸ ਯੂਹੰਨਾ 2 ਦਾ 7 ਆਇਤ ਵਿੱਚ ਅਸੀਂ ਦੋ ਚੀਜ਼ਾਂ ਦੇਖਦੇ ਹਾਂ। ਪਹਿਲੀ ਆਗਿਆ ਦਾ ਨਿਕਲਣਾ ਔਰ ਦੂਸਰੀ ਆਗਿਆ ਦਾ ਪਾਲਨ ਹੋਣਾ। ਸੋ ਪਹਿਲੀ ਚੀਜ਼ ਦੇ ਉੱਤੇ ਅਸੀਂ ਮਨਨ ਕਰਾਂਗੇ ਕਿ ਉਸ ਜਗ੍ਹਾ ਤੇ ਕੁੱਲ ਛੇ ਮੱਟ ਸੀ ਔਰ ਉਹਨਾਂ ਨੇ ਛੇ ਦੇ ਛੇ ਮੱਟ ਜੋ ਆ ਭਰ ਦਿੱਤੇ। ਔਰ ਉਸ ਜਗ੍ਹਾ ਤੇ ਲਿਖਿਆ ਕਿ 2 ਤੋਂ 3 ਮਣ ਜਲ ਉਸ ਵਿੱਚ ਸਮਾ ਸਕਦਾ ਸੀ ਔਰ ਉਹਨਾਂ ਨੇ ਨੱਕੋ ਨੱਕ ਉਹਨਾਂ ਨੂੰ ਭਰ ਦਿੱਤਾ। ਸੋ ਹੁਣ ਸਵਾਲ ਇਹ ਨਹੀਂ ਆ ਕਿ ਉਹਨਾਂ ਨੇ ਕਿੰਨੇ ਲੀਟਰ ਪਾਣੀ ਭਰਿਆ, ਸਵਾਲ ਇਹ ਨਹੀਂ ਕਿ ਉਹਨਾਂ ਨੇ ਕਿੰਨੇ ਮੱਟ ਭਰੇ, ਸਵਾਲ ਇਹ ਆ ਕਿ ਉਹ ਕਿੰਨੇ ਭਰ ਸਕਦੇ ਸੀ, ਕਿੰਨੇ ਲੀਟਰ ਪਾਣੀ ਇਕੱਠਾ ਕਰ ਸਕਦੇ ਸੀ। ਔਰ ਪ੍ਰਭੂ ਯੀਸ਼ੂ ਮਸੀਹ ਵੀ ਉਹਨਾਂ ਤੋਂ ਓਨੀ ਹੀ ਉਮੀਦ ਕਰੇਗਾ ਜਿੰਨਾ ਉਹ ਕਰ ਸਕਦੇ ਸੀ। ਪ੍ਰਭੂ ਉਹਨਾਂ ਤੋਂ ਇਹ ਉਮੀਦ ਨਹੀਂ ਕਰੇਗਾ ਕਿ ਉਹ ਸੱਤ ਮੱਟ ਭਰ ਦੇਣ, ਕਿਉਂਕਿ ਉਹਨਾਂ ਦੇ ਕੋਲ ਛੇ ਮੱਟ ਆ। ਸੋ ਕਹਿਣ ਦਾ ਭਾਵ ਕੀ ਆ ਕਿ ਖੁਦਾ ਸਾਡੇ ਤੋਂ ਓਨਾ ਹੀ ਉਮੀਦ ਕਰੇਗਾ ਕਿ ਅਸੀਂ ਕੁਝ ਕਰੀਏ ਜਿੰਨਾ ਅਸੀਂ ਕਰ ਸਕਦੇ ਹਾਂ, ਔਰ ਜਿੰਨਾ ਅਸੀਂ ਕਰ ਸਕਦੇ ਹਾਂ, ਓਨੇ ਦੀ ਉਮੀਦ ਉਹ ਖੁਦਾ ਜ਼ਰੂਰ ਸਾਡੇ ਤੋਂ ਕਰਦਾ ਆ ਔਰ 100% ਕਰਦਾ ਆ। ਪ੍ਰਭੂ ਉਮੀਦ ਕਰਦਾ ਆ ਕਿ ਇਹ ਛੇ ਮੱਟ ਆ ਤਾਂ ਛੇ ਦੇ ਛੇ ਮੱਟ ਇਹ ਭਰ ਦੇਣ। ਇੱਕ ਵਿੱਚ 2 ਤੋਂ 3 ਮਣ ਜਲ ਸਮਾ ਸਕਦਾ ਆ, ਸੋ ਨੱਕੋ ਨੱਕ ਇਹ ਉਹਨਾਂ ਨੂੰ ਭਰ ਦੇਣ। ਸੋ ਇਸ ਲਈ ਸਵਾਲ ਇਹ ਨਹੀਂ ਹੈ ਕਿ ਤੁਸੀਂ ਕਿੰਨੀ ਪ੍ਰਾਰਥਨਾ ਕਰ ਰਹੇ ਹੋ, ਕਿੰਨਾ ਸਮਾਂ ਸੰਗਤੀ ਖੁਦਾ ਨਾਲ ਕਰ ਰਹੇ ਹੋ, ਕਿੰਨਾ ਸਮਾਂ ਵਚਨ ਮਨਨ ਕਰ ਰਹੇ ਹੋ। ਸਵਾਲ ਇਹ ਹੈ ਕਿ ਤੁਸੀਂ ਕਿੰਨਾ ਕਰ ਸਕਦੇ ਹੋ। ਸਵਾਲ ਇਹ ਨਹੀਂ ਆ ਕਿ ਅਸੀਂ ਖੁਦਾ ਦੇ ਕੰਮਾਂ ਵਿੱਚ ਕਿੰਨਾ ਸਾਂਝੀ ਹੋ ਰਹੇ ਹਾਂ, ਖੁਦਾ ਦੇ ਕੰਮਾਂ ਲਈ ਅਸੀਂ ਕਿੰਨਾ ਕਰ ਰਹੇ ਹਾਂ। ਸਵਾਲ ਇਹ ਹੈ ਕਿ ਤੁਸੀਂ ਕਿੰਨਾ ਕਰ ਸਕਦੇ ਹੋ। ਸੋ ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਖੁਦਾ ਉਸ ਤੋਂ ਜ਼ਿਆਦਾ ਤੁਹਾਡੇ ਤੋਂ ਉਮੀਦ ਕਦੀ ਨਹੀਂ ਕਰੇਗਾ, ਪਰ ਜਿੰਨਾ ਤੁਸੀਂ ਕਰ ਸਕਦੇ ਹੋ, ਓਨੇ ਦੀ ਉਮੀਦ ਪਰਮੇਸ਼ਰ ਜ਼ਰੂਰ ਸਾਡੇ ਤੋਂ ਕਰਦਾ ਹੈ। ਔਰ ਮਰਕੁਸ 14 ਅਧਿਆਏ ਵਿੱਚ ਅਸੀਂ ਦੇਖਦੇ ਹਾਂ, ਜਦੋਂ ਮਰੀਅਮ ਨੇ ਇੱਕ ਅਤਰ ਦੀ ਸੀਸੀ ਨੂੰ ਤੋੜਿਆ ਔਰ ਪ੍ਰਭੂ ਯੀਸ਼ੂ ਮਸੀਹ ਦੇ ਸਿਰ ਉੱਤੇ ਡੋਲ੍ਹ ਦਿੱਤਾ। ਸੋ ਉਸ ਸਮੇਂ ਯੀਸ਼ੂ ਮਸੀਹ ਨੇ 8 ਆਇਤ ਵਿੱਚ ਬੋਲਿਆ, "ਜੋ ਉਸ ਤੋਂ ਬਣ ਪਿਆ ਉਸਨੇ ਕੀਤਾ।" ਸੋ ਇਸ ਜਗ੍ਹਾ ਦੇ ਉੱਤੇ ਟਹਿਲੂਏ ਜੋ ਕਰ ਸਕਦੇ ਸੀ, ਉਹਨਾਂ ਨੇ ਕਰ ਦਿੱਤਾ। ਜਿੰਨੇ ਮੱਟ ਸੀ, ਉਹਨਾਂ ਨੇ ਉਹਨਾਂ ਨੂੰ ਨੱਕੋ ਨੱਕ ਭਰ ਦਿੱਤਾ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਓਨੇ ਪਾਣੀ ਨੂੰ ਹੀ ਦਾਖਰਸ ਵਿੱਚ ਬਦਲੇਗਾ ਜਿੰਨਾ ਪਾਣੀ ਟਹਿਲੂਏ ਉਸ ਦੇ ਵਿੱਚ ਭਰਨਗੇ।
ਸੋ ਇਸ ਸ਼ਾਦੀ ਵਿੱਚ ਇਹ ਪਰਿਵਾਰ ਕਿੰਨੀ ਦਾਖਰਸ ਪ੍ਰਭੂ ਤੋਂ ਹਾਸਲ ਕਰ ਪਾਉਂਦਾ ਆ, ਇਹ ਇਸ ਗੱਲ ਤੇ ਨਿਰਭਰ ਕਰਦਾ ਆ ਕਿ ਟਹਿਲੂਏ ਉਸ ਨੂੰ ਕਿੰਨੀ ਪਾਣੀ ਨਾਲ ਭਰ ਪਾਉਂਦੇ ਆ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦਾ ਜੋ ਕੰਮ ਆ, ਉਹ ਆ ਕੁਆਲਿਟੀ ਬਦਲਣਾ। ਇੱਕ ਸਧਾਰਨ ਪਾਣੀ ਨੂੰ ਇੱਕ ਦਾਖਰਸ ਵਿੱਚ ਬਦਲ ਦੇਣਾ, ਉਹਦੀ ਕੁਆਲਿਟੀ ਨੂੰ ਬਦਲੇਗਾ ਪ੍ਰਭੂ, ਪਰ ਕੁਆਂਟਿਟੀ ਨੂੰ ਪ੍ਰਭੂ ਨਹੀਂ ਬਦਲੇਗਾ। ਕੁਆਂਟਿਟੀ ਮਤਲਬ ਉਹਦੀ ਮਾਤਰਾ ਓਨੀ ਰਹੇਗੀ ਜਿੰਨੀ ਇਹ ਉਸ ਦੇ ਵਿੱਚ ਪਾਣੀ ਭਰਨਗੇ। ਸੋ ਇਸ ਪਰਿਵਾਰ ਨੇ ਨੱਕੋ ਨੱਕ ਭਰੇ ਹੋਏ ਮੱਟ ਜੋ ਆ ਪ੍ਰਭੂ ਯੀਸ਼ੂ ਮਸੀਹ ਤੋਂ ਦਾਖਰਸ ਹਾਸਲ ਕੀਤੀ, ਕਿਉਂਕਿ ਭਰਨ ਦੇ ਸਮੇਂ ਇਹਨਾਂ ਟਹਿਲੂਆਂ ਨੇ ਕੋਈ ਆਲਸ ਨਹੀਂ ਦਿਖਾਇਆ, ਇਹਨਾਂ ਨੇ ਕੋਈ ਲਾਪਰਵਾਹੀ ਨਹੀਂ ਦਿਖਾਈ, ਇਹਨਾਂ ਨੇ ਕੋਈ ਸੁਸਤੀ ਨਹੀਂ ਦਿਖਾਈ। ਇਹਨਾਂ ਨੇ ਜਦੋਂ ਭਰਨਾ ਸ਼ੁਰੂ ਕੀਤਾ ਤਾਂ ਉਦੋਂ ਤੱਕ ਭਰਦੇ ਗਏ ਜਦੋਂ ਤੱਕ ਉਹ ਪੂਰੀ ਤਰ੍ਹਾਂ ਨੱਕੋ ਨੱਕ ਭਰ ਨਹੀਂ ਗਏ। ਸੋ ਅੱਜ ਹਰ ਵਿਸ਼ਵਾਸੀ ਚਾਹੁੰਦਾ ਆ ਕਿ ਪ੍ਰਭੂ ਜਦੋਂ ਮੈਨੂੰ ਦੇ ਤਾਂ ਨੱਕੋ ਨੱਕ ਦੇ, ਪ੍ਰਭੂ ਜਦੋਂ ਮੈਨੂੰ ਸਾਮਰਥ ਨਾਲ ਭਰੇ ਤਾਂ ਨੱਕੋ ਨੱਕ ਸਾਮਰਥ ਨਾਲ ਭਰੇ, ਪ੍ਰਭੂ ਮੈਨੂੰ ਮਹਿਮਾ ਨਾਲ ਭਰੇ ਤਾਂ ਨੱਕੋ ਨੱਕ ਮਹਿਮਾ ਨਾਲ ਭਰੇ। ਪਰ ਜਦੋਂ ਵਾਰੀ ਸਾਡੀ ਹੁੰਦੀ ਆ ਜਲ ਭਰਨ ਦੀ, ਜਦੋਂ ਵਾਰੀ ਸਾਡੀ ਹੁੰਦੀ ਆਪਣੇ ਜੀਵਨ ਨੂੰ ਭਰਨ ਦੀ, ਉਸ ਸਮੇਂ ਸਾਡਾ ਆਲਸ, ਸਾਡੀ ਸੁਸਤੀ, ਸਾਡੀਆਂ ਲਾਪਰਵਾਹੀਆਂ, ਸਾਡੇ ਕਈ ਪ੍ਰਕਾਰ ਦੀਆਂ ਫਾਲਤੂ ਚੀਜ਼ਾਂ, ਚਾਹੇ ਉਹ ਮੋਬਾਈਲ ਫੋਨ ਆ, ਚਾਹੇ ਕੁਝ ਵੀ ਆ, ਇਹ ਸਾਡੇ ਉੱਤੇ ਇਸ ਪ੍ਰਕਾਰ ਹਾਵੀ ਹੁੰਦੀਆਂ ਆ ਕਿ ਅਸੀਂ ਆਪਣੀ ਵਾਰੀ ਤੇ ਅਸੀਂ ਜੋ ਮੱਟ ਆ ਉਹਨਾਂ ਨੂੰ ਅਸੀਂ ਨੱਕੋ ਨੱਕ ਭਰਨ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੋ ਜਾਂਦੇ ਆ। ਕਿਉਂਕਿ ਅਸੀਂ ਆਪਣਾ ਕੀਮਤੀ ਸਮਾਂ, ਜਿਸ ਦੇ ਵਿੱਚ ਅਸੀਂ ਆਪਣੇ ਜੀਵਨ ਦੇ ਮੱਟ ਨੂੰ ਅਸੀਂ ਪੂਰਾ ਨੱਕੋ ਨੱਕ ਭਰ ਸਕਦੇ ਹਾਂ, ਪ੍ਰਾਰਥਨਾ ਨਾਲ, ਵਚਨ ਮਨਨ ਕਰਨ ਦਾ ਨਾਲ, ਸੰਗਤੀ ਨਾਲ, ਆਰਾਧਨਾ ਦੇ ਨਾਲ, ਉਹ ਸਮਾਂ ਜਦੋਂ ਅਸੀਂ ਬਰਬਾਦ ਕਰ ਲੈਂਦੇ ਹਾਂ, ਅਸੀਂ ਉਮੀਦ ਨਹੀਂ ਕਰ ਸਕਦੇ ਕਿ ਪਰਮੇਸ਼ਰ ਮੈਨੂੰ ਨੱਕੋ ਨੱਕ ਭਰੇ ਮੱਟ ਜੋ ਆ ਉਹ ਦਾਖਰਸ ਦੇ। ਔਰ ਹਮੇਸ਼ਾ ਅਸੀਂ ਇਸ ਚੀਜ਼ ਨੂੰ ਯਾਦ ਰੱਖੀਏ ਕਿ ਪਰਮੇਸ਼ਰ ਕੁਆਲਿਟੀ ਤੇ ਕੰਮ ਕਰੇਗਾ, ਕੁਆਲਿਟੀ ਪ੍ਰੋਵਾਈਡ ਕਰੇਗਾ, ਪਰ ਕੁਆਂਟਿਟੀ ਜੋ ਆ ਉਹ ਅਸੀਂ ਤੈਅ ਕਰਨੀ ਆ। ਤੁਸੀਂ ਕਿੰਨਾ ਸਮਾਂ ਖੁਦਾ ਨਾਲ ਸੰਗਤੀ ਕਰਨੀ ਆ, ਇਹ ਕੁਆਂਟਿਟੀ ਤੁਸੀਂ ਤੈਅ ਕਰੋਗੇ। ਕਿੰਨਾ ਸਮਾਂ ਤੁਸੀਂ ਖੁਦਾ ਦੇ ਹਜ਼ੂਰੀ ਵਿੱਚ ਤੁਸੀਂ ਉਸ ਦੀ ਪ੍ਰਸ਼ੰਸਾ, ਉਸ ਦੀ ਮਹਿਮਾ ਕਰਨੀ ਆ, ਤੁਸੀਂ ਕਿੰਨਾ ਵਚਨ ਮਨਨ ਕਰਨ ਤੇ ਸਮਾਂ ਖਰਚ ਕਰਨਾ ਆ, ਇਹ ਸਾਰੀ ਕੁਆਂਟਿਟੀ ਤੁਹਾਡੇ ਹੱਥ ਵੱਸ ਆ। ਪਾਣੀ ਕਿੰਨਾ ਭਰਨਾ ਹੈ ਤੁਹਾਡੇ ਹੱਥ ਵੱਸ ਆ। ਉਹਨੂੰ ਕੁਆਲਿਟੀ ਵਿੱਚ ਬਦਲਣਾ ਉਹ ਪਰਮੇਸ਼ਰ ਦਾ ਕੰਮ ਆ। ਇੱਥੇ ਅਸੀਂ ਦੋ ਹਿੱਸਿਆਂ ਵਿੱਚ ਕੰਮ ਹੁੰਦਾ ਅਸੀਂ ਦੇਖ ਸਕਦੇ ਹਾਂ। ਪਹਿਲਾ ਹਿੱਸਾ ਜਦੋਂ ਪ੍ਰਭੂ ਯੀਸ਼ੂ ਮਸੀਹ ਦੇਖ ਰਿਹਾ ਆ ਔਰ ਟਹਿਲੂਏ ਕੁਝ ਕਰ ਰਹੇ ਆ, ਟਹਿਲੂਏ ਕੰਮ ਕਰ ਰਹੇ ਆ, ਉਹ ਭਰ ਰਹੇ ਆ ਮੱਟਾਂ ਨੂੰ। ਪਰ ਦੂਸਰਾ ਹਿੱਸਾ ਜਦੋਂ ਟਹਿਲੂਏ ਖੜੇ ਦੇਖਣਗੇ ਔਰ ਪ੍ਰਭੂ ਯੀਸ਼ੂ ਮਸੀਹ ਕੰਮ ਕਰੇਗਾ।
ਪਹਿਲਾਂ ਪ੍ਰਭੂ ਨੇ ਟਹਿਲੂਆਂ ਨੂੰ ਦੇਖਿਆ ਉਹਨਾਂ ਨੂੰ ਭਰਦਿਆਂ, ਉਸ ਤੋਂ ਬਾਅਦ ਟਹਿਲੂਆਂ ਨੇ ਦੇਖਿਆ ਪ੍ਰਭੂ ਯੀਸ਼ੂ ਮਸੀਹ ਨੂੰ ਉਸ ਪਾਣੀ ਨੂੰ ਦਾਖਰਸ ਵਿੱਚ ਤਬਦੀਲ ਕਰਦਿਆਂ। ਇਸੇ ਪ੍ਰਕਾਰ ਅਗਰ ਖੁਦਾ ਤੁਹਾਨੂੰ ਭਰਨ ਦੇ ਸਮੇਂ ਦੇਖੇਗਾ, ਅਗਰ ਖੁਦਾ ਤੁਹਾਨੂੰ ਕੰਮ ਕਰਦਿਆਂ ਦੇਖੇਗਾ, ਜੋ ਪਰਮੇਸ਼ਰ ਤੁਹਾਡੇ ਤੋਂ ਉਮੀਦ ਕਰਦਾ ਹੈ, ਜੋ ਖੁਦਾ ਚਾਹੁੰਦਾ ਤੁਸੀਂ ਕਰੋ, ਅਗਰ ਪਰਮੇਸ਼ਰ ਤੁਹਾਨੂੰ ਪ੍ਰਾਰਥਨਾ ਕਰਨ ਦੇ ਸਮੇਂ ਤੇ ਦੇਖੇਗਾ, ਸੰਗਤੀ ਕਰਨ ਦੇ ਸਮੇਂ ਤੇ ਤੁਹਾਨੂੰ ਸੰਗਤੀ ਕਰਦਿਆਂ ਦੇਖੇਗਾ, ਵਚਨ ਮਨਨ ਕਰਨ ਦੇ ਸਮੇਂ ਤੇ ਵਚਨ ਮਨਨ ਕਰਦਿਆਂ ਤੁਹਾਨੂੰ ਲੰਬਾ ਸਮਾਂ ਦੇਖੇਗਾ, ਤਾਂ ਫਿਰ ਇੱਕ ਦਿਨ ਤੁਸੀਂ ਵੀ ਦੇਖੋਗੇ ਖੁਦਾ ਨੂੰ ਕੰਮ ਕਰਦਿਆਂ ਤੁਹਾਡੇ ਜੀਵਨ ਦੇ ਵਿੱਚ। ਪਰ ਅਗਰ ਪਰਮੇਸ਼ਵਰ ਸਾਨੂੰ ਨਹੀਂ ਦੇਖਦਾ ਪ੍ਰਾਰਥਨਾ ਕਰਦਿਆਂ, ਸੰਗਤੀ ਕਰਦਿਆਂ, ਵਚਨ ਮਨਨ ਕਰਦਿਆਂ, ਅਗਰ ਖੁਦਾ ਸਾਨੂੰ ਨਹੀਂ ਦੇਖ ਰਿਹਾ ਕੁਝ ਕਰਦਿਆਂ, ਤਾਂ ਤੁਸੀਂ ਵੀ ਕਦੀ ਪਰਮੇਸ਼ਰ ਨੂੰ ਨਹੀਂ ਦੇਖੋਗੇ ਆਪਣੇ ਜੀਵਨ 'ਚ ਵੱਡੀ ਮਹਿਮਾ ਪ੍ਰਗਟ ਕਰਦਿਆਂ। ਅਸੀਂ ਪੌਲੁਸ ਵਰਗੇ ਪਰਮੇਸ਼ਵਰ ਦੇ ਦਾਸਾਂ ਨੂੰ ਦੇਖਦੇ ਹਾਂ, ਉਹਨਾਂ ਦੇ ਜੀਵਨ ਨੂੰ ਦੇਖਦੇ ਹਾਂ, ਕਿਸ ਤਰ੍ਹਾਂ ਖੁਦਾ ਨੇ ਉਹਨਾਂ ਨੂੰ ਨੱਕੋ ਨੱਕ ਸਾਮਰਥ ਨਾਲ ਭਰ ਦਿੱਤਾ, ਕਿਸ ਤਰ੍ਹਾਂ ਖੁਦਾ ਨੇ ਉਹਨਾਂ ਨੂੰ ਨੱਕੋ ਨੱਕ ਉਹਨਾਂ ਨੂੰ ਆਪਣੀ ਮਹਿਮਾ ਨਾਲ ਭਰ ਦਿੱਤਾ, ਉਸ ਵਚਨ ਦੇ ਭੇਤਾਂ ਨਾਲ ਭਰ ਦਿੱਤਾ। ਕਿਉਂਕਿ ਪੌਲੁਸ ਵਰਗੇ ਪ੍ਰਭੂ ਦੇ ਦਾਸ ਲੋਕ, ਜਿਨ੍ਹਾਂ ਨੇ ਆਪਣੇ ਜੀਵਨ ਦੇ ਇਸ ਮੱਟ ਨੂੰ ਭਰਨ ਸਮੇਂ ਕੋਈ ਆਲਸ ਨਹੀਂ ਵਿਖਾਇਆ, ਸੁਸਤੀ ਨਹੀਂ ਦਿਖਾਈ, ਉਹਨਾਂ ਨੇ ਕੋਈ ਲਾਪਰਵਾਹੀ ਨਹੀਂ ਦਿਖਾਈ, ਬਲਕਿ ਜਦੋਂ ਖੁਦਾ ਨੇ ਉਹਨਾਂ ਨੂੰ ਭਰਨ ਲਈ ਬੋਲਿਆ, ਉਸ ਸਮੇਂ ਆਪਣੀ ਵਾਰੀ ਤੇ ਉਹਨਾਂ ਨੇ ਇਹਨਾਂ ਟਹਿਲੂਆਂ ਵਾਂਗ ਉਹਨਾਂ ਨੇ ਆਪਣਾ ਜੀਵਨ ਦੇ ਮੱਟ ਨੂੰ ਨੱਕੋ ਨੱਕ ਭਰ ਕੇ ਖੁਦਾ ਦੇ ਅੱਗੇ ਪੇਸ਼ ਕੀਤਾ। ਅਸੀਂ ਦੇਖ ਸਕਦੇ ਹਾਂ ਖੁਦਾ ਦੇ ਵਚਨ ਚੋਂ ਪਹਿਲਾ ਕੁਰਿੰਥੀਆਂ 14 ਅਧਿਆਇ ਉਸ ਦੇ 18 ਵਚਨ ਚ ਪੌਲੁਸ ਜੋ ਆ ਇਸ ਗੱਲ ਦਾ ਦਾਅਵਾ ਕਰਦਾ ਹੈ, ਬੋਲਦਾ, "ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਜੋ ਮੈਂ ਤੁਸਾਂ ਸਭਨਾਂ ਨਾਲੋਂ ਵਧੀਕ ਪਰਾਈਆਂ ਭਾਖਿਆ ਬੋਲਦਾ ਹਾਂ।" ਔਰ ਪਹਿਲਾ ਕੁਰਿੰਥੀਆਂ 15 ਦਾ 10 ਵਚਨ ਚ ਪੌਲੁਸ ਬੋਲਦਾ, "ਪਰ ਮੈਂ ਜੋ ਕੁਝ ਹਾਂ ਪਰਮੇਸ਼ਵਰ ਦੀ ਕਿਰਪਾ ਹੀ ਨਾਲ ਹਾਂ, ਅਤੇ ਉਹਦੀ ਕਿਰਪਾ ਜੋ ਮੇਰੇ ਉੱਤੇ ਹੋਈ ਸੋ ਅਕਾਰਥ ਨਾ ਹੋਈ, ਪਰ ਮੈਂ ਉਹਨਾਂ ਸਭਨਾਂ ਨਾਲੋਂ ਵਧੀਕ ਮਿਹਨਤ ਕੀਤੀ।" ਸੋ ਪੌਲੁਸ ਕਿੰਨੀ ਦਲੇਰੀ ਨਾਲ, ਕਿੰਨਾ ਠੋਸ ਦਾਅਵੇ ਨਾਲ ਬੋਲਦਾ ਹੈ ਕਿ ਮੈਂ ਸਭਨਾਂ ਤੋਂ ਵਧੀਕ ਪਰਾਈ ਭਾਖਿਆ ਬੋਲਦਾ ਹਾਂ, ਪ੍ਰਾਰਥਨਾ ਕਰਦਾ ਹਾਂ, ਆਰਾਧਨਾ ਕਰਦਾ ਹਾਂ, ਮੈਂ ਸਭ ਤੋਂ ਵਧੀਕ ਮਿਹਨਤ ਕੀਤੀ ਹੈ। ਸੋ ਇਸ ਲਈ ਅਗਰ ਪੌਲੁਸ ਵਾਂਗ ਅਸੀਂ ਨੱਕੋ ਨੱਕ ਸਾਮਰਥ ਨਾਲ ਭਰਨਾ ਆ, ਤਾਂ ਜ਼ਰੂਰੀ ਹੈ ਕਿ ਪੌਲੁਸ ਵਾਂਗ ਸਾਡਾ ਜੀਵਨ ਮਿਹਨਤ ਨਾਲ ਵੀ ਨੱਕੋ ਨੱਕ ਭਰ ਜਾਏ। ਸਾਡਾ ਜੀਵਨ ਉਸ ਗੈਰ ਜ਼ੁਬਾਨ ਬੋਲਦੇ ਹੋਏ ਪ੍ਰਾਰਥਨਾਵਾਂ ਨਾਲ ਨੱਕੋ ਨੱਕ ਭਰ ਜਾਏ। ਸਾਡਾ ਜੀਵਨ ਖੁਦਾ ਦੇ ਨਾਲ ਸੰਗਤੀ ਕਰਨ ਵਾਲਾ ਜੋ ਸਮਾਂ ਆ, ਉਹ ਵੀ ਨੱਕੋ ਨੱਕ ਭਰ ਜਾਏ। ਸਾਡਾ ਜੀਵਨ ਵਚਨ ਮਨਨ ਕਰਨ ਵਾਲਾ ਜੋ ਸਾਡੀ ਆਦਤ ਆ, ਉਹਦੇ ਨਾਲ ਨੱਕੋ ਨੱਕ ਭਰ ਜਾਏ।
ਜਿਸ ਪ੍ਰਕਾਰ ਪ੍ਰਭੂ ਦਾ ਦਾਸ ਪੌਲੁਸ ਤਿਮੋਥਿਉਸ ਨੂੰ ਵੀ ਲਿਖਦਾ ਆ, ਪਹਿਲਾ ਤਿਮੋਥਿਉਸ 4 ਦਾ 13 ਵਚਨ ਚ ਪੌਲੁਸ ਕਹਿੰਦਾ, ਜਦ ਤੀਕਰ ਮੈਂ ਨਾ ਆਵਾਂ, ਤੂੰ ਪੜ੍ਹਾਈ ਕਰਨ, ਉਪਦੇਸ਼ ਕਰਨ ਅਤੇ ਸਿੱਖਿਆ ਦੇਣ ਵਿੱਚ ਲੱਗਾ ਰਹੀਂ। ਉਹ ਕਹਿੰਦਾ, ਤੂੰ ਪੜ੍ਹਾਈ ਕਰਨ 'ਚ ਲੱਗਾ ਰਹੀਂ, ਵਚਨ ਮਨਨ ਕਰਨ ਵਿੱਚ ਲੱਗਾ ਹੀ ਰਹੀਂ। ਔਰ 15 ਵਚਨ 'ਚ ਪੌਲੁਸ ਕਹਿੰਦਾ, ਇਨ੍ਹਾਂ ਗੱਲਾਂ ਦਾ ਉੱਦਮ ਕਰ, ਇਨ੍ਹਾਂ ਵਿੱਚ ਲੱਗਾ ਰਹੋ, ਭਈ ਤੇਰੀ ਤਰੱਕੀ ਸਭਨਾਂ ਉੱਤੇ ਪ੍ਰਗਟ ਹੋਵੇ। ਸੋ ਪੌਲੁਸ ਕੀ ਉਸ ਨੂੰ ਪ੍ਰੋਤਸਾਹਿਤ ਕਰ ਰਿਹਾ, ਕਿਸ ਚੀਜ਼ ਲਈ ਪ੍ਰੇਰਿਤ ਕਰ ਰਿਹਾ ਹੈ ਕਿ ਮਨਨ ਕਰਨ 'ਚ ਲੱਗਾ ਰਹੀਂ, ਵਚਨ ਦੇ ਨਾਲ ਆਪਣੇ ਆਪ ਨੂੰ ਭਰਨ ਵਿੱਚ ਲੱਗਾ ਰਹੀਂ, ਵੱਡਾ ਉੱਦਮ ਕਰਨ ਵਿੱਚ ਲੱਗਾ ਹੀ ਰਹੀਂ। ਪੌਲੁਸ ਉਹਨੂੰ ਚੌਕਸ ਕਰ ਰਿਹਾ ਹੈ ਕਿ ਮੇਰੇ ਆਉਣ ਤੱਕ ਕਿਤੇ ਤੂੰ ਸੁੱਤਾ ਨਾ ਰਹੀਂ, ਕਿਤੇ ਲਾਪਰਵਾਹ ਹੋ ਕੇ ਨਾ ਬੈਠਾ ਰਹੀਂ, ਕਿਤੇ ਫਾਲਤੂ ਕੰਮਾਂ ਵਿੱਚ ਆਪਣਾ ਸਮਾਂ ਨਾ ਬਰਬਾਦ ਕਰਦਾ ਰਹੀਂ, ਬਲਕਿ ਤੂੰ ਪੜ੍ਹਨ ਵਿੱਚ ਲੱਗਾ ਰਹੀਂ, ਪ੍ਰਾਰਥਨਾ ਕਰਨ 'ਚ ਲੱਗਾ ਰਹੀਂ, ਵਚਨ ਸੁਣਾਉਣ 'ਚ ਲੱਗਾ ਰਹੀਂ, ਵੱਡੇ ਉੱਦਮ ਕਰਨ ਵਿੱਚ ਤੂੰ ਲੱਗਾ ਹੀ ਰਹੀਂ, ਤਾਂ ਕਿ ਤੇਰੀ ਤਰੱਕੀ ਜੋ ਆ ਉਹ ਸਭਨਾਂ ਤੇ ਪ੍ਰਗਟ ਹੋ ਜਾਏ। ਸੋ ਸਭ ਤੋਂ ਵੱਡੀ ਚੀਜ਼ ਕੀ ਆ? ਜਿਸ ਪ੍ਰਕਾਰ ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਨੇ ਉਸ ਜਲ ਨੂੰ ਦਾਖਰਸ ਵਿੱਚ ਬਦਲ ਦਿੱਤਾ ਜੋ ਇਹਨਾਂ ਟਹਿਲੂਆਂ ਨੇ ਭਰਿਆ, ਇਸੇ ਪ੍ਰਕਾਰ ਉਹ ਖੁਦਾ ਸਾਡੇ ਉੱਦਮ ਨੂੰ, ਸਾਡੀ ਮਿਹਨਤ ਨੂੰ, ਸਾਡੇ ਯਤਨ ਨੂੰ, ਸਾਡੇ ਉਸ ਹਰ ਐਫਰਟ ਨੂੰ ਉਹ ਪਰਮੇਸ਼ਵਰ ਆਪਣੀ ਮਹਿਮਾ ਦੇ ਵਿੱਚ ਬਦਲ ਦਿੰਦਾ ਹੈ, ਸਾਡੀ ਆਤਮਿਕ ਉੱਨਤੀ ਵਿੱਚ ਬਦਲ ਦਿੰਦਾ ਹੈ, ਉਸ ਵੱਡੀ ਤਰੱਕੀ ਦੇ ਵਿੱਚ ਬਦਲ ਦਿੰਦਾ ਹੈ। ਉਹ ਪਰਮੇਸ਼ਵਰ ਜਦੋਂ ਦੇਖਦਾ ਹੈ ਸਾਡੇ ਉੱਦਮ ਨੂੰ, ਸਾਡੀ ਪ੍ਰਾਰਥਨਾਵਾਂ, ਸਾਡੇ ਸੰਗਤੀ ਦੇ ਸਮੇਂ ਨੂੰ, ਸਾਡੇ ਵਚਨ ਮਨਨ ਕਰਨ ਦੇ ਉਸ ਸਮੇਂ ਨੂੰ, ਤਾਂ ਪਰਮੇਸ਼ਰ ਜ਼ਰੂਰ ਉਸ ਹਰ ਚੀਜ਼ ਨੂੰ ਤਰੱਕੀ ਵਿੱਚ ਬਦਲ ਦਿੰਦਾ ਆ। ਉਹ ਤਰੱਕੀ ਜਿਹੜੀ ਫਿਰ ਅੰਧਕਾਰ ਦੇ ਸਾਹਮਣੇ ਪ੍ਰਗਟ ਹੁੰਦੀ ਆ, ਉਹ ਤਰੱਕੀ ਜਿਹੜੀ ਸੰਸਾਰ ਦੇ ਅੱਗੇ ਪ੍ਰਗਟ ਹੁੰਦੀ ਆ। ਕਿਉਂਕਿ ਜੋ ਸਧਾਰਨ ਜਿਹਾ ਪਾਣੀ ਜੋ ਮੱਟਾਂ ਦੇ ਵਿੱਚ ਇਹ ਟਹਿਲੂਏ ਭਰਦੇ ਜਾ ਰਹੇ ਸੀਗੇ, ਉਹ ਪਾਣੀ ਉਹਨਾਂ ਮੱਟਾਂ ਦੇ ਵਿੱਚ ਹੀ ਨਹੀਂ ਸੀ ਰਹਿਣਾ, ਬਲਕਿ ਕੁਝ ਮਿੰਟਾਂ ਬਾਅਦ, ਕੁਝ ਸਮੇਂ ਬਾਅਦ ਇਹੀ ਪਾਣੀ ਹਰ ਇੱਕ ਵਿਅਕਤੀ ਦੇ ਕੋਲ ਜਾਣ ਵਾਲਾ ਸੀ, ਬਾਹਰ ਆਉਣ ਵਾਲਾ ਸੀ ਇਹ ਮੱਠ ਦੇ ਵਿੱਚੋਂ। ਪਰ ਉਸ ਸਮੇਂ ਇਹ ਪਾਣੀ ਫਿਰ ਪਾਣੀ ਨਹੀਂ ਰਹੇਗਾ। ਇਹ ਸਧਾਰਨ ਪਾਣੀ ਇੱਕ ਬਹੁਤ ਹੀ ਸਵਾਦਿਸ਼ਟ ਇੱਕ ਦਾਖਰਸ ਵਿੱਚ ਬਦਲ ਕੇ ਬਾਹਰ ਆਏਗਾ। ਔਰ ਇਹ ਚੀਜ਼ ਹਰ ਕਿਸੇ ਦੇ ਅੱਗੇ ਉਜਾਗਰ ਹੋ ਜਾਏਗੀ, ਪ੍ਰਗਟ ਹੋ ਜਾਏਗੀ ਕਿ ਇਹ ਮੱਟ ਜੋ ਆ, ਇਹ ਕੋਈ ਸਧਾਰਨ ਪਾਣੀ ਨਾਲ ਨਹੀਂ, ਬਲਕਿ ਇੱਕ ਬਹੁਤ ਹੀ ਸਵਾਦਿਸ਼ਟ ਇੱਕ ਦਾਖਰਸ ਦੇ ਨਾਲ ਭਰੇ ਹੋਏ ਆ। ਇਹ ਤਰੱਕੀ ਸਭ ਤੇ ਪ੍ਰਗਟ ਹੋਏਗੀ। ਅੱਜ ਜੋ ਵਚਨ ਦੇ ਨਾਲ ਅਸੀਂ ਭਰਾਂਗੇ, ਜੋ ਪ੍ਰਾਰਥਨਾ ਦੇ ਨਾਲ ਆਪਣੇ ਜੀਵਨ ਨੂੰ ਭਰਾਂਗੇ, ਆਰਾਧਨਾ ਦੇ ਨਾਲ ਆਪਣੇ ਜੀਵਨ ਨੂੰ ਭਰਾਂਗੇ, ਉਸ ਉੱਦਮ ਦੇ ਨਾਲ ਭਰਾਂਗੇ, ਵਚਨ ਮਨਨ ਕਰਨ ਵਾਲੇ ਉਸ ਯਤਨ ਦੇ ਨਾਲ ਭਰਾਂਗੇ, ਤੋ ਇੱਕ ਸਮੇਂ ਤੇ ਸਾਰਾ ਕੁਝ ਫਿਰ ਬਾਹਰ ਪ੍ਰਗਟ ਹੋਏਗਾ ਇੱਕ ਤਰੱਕੀ ਦੇ ਰੂਪ 'ਚ। ਇਸ ਲਈ ਪੌਲੁਸ ਕਹਿ ਰਿਹਾ, ਤਾਂ ਕਿ ਤੇਰੀ ਤਰੱਕੀ ਸਭਨਾਂ ਦੇ ਉੱਤੇ ਪ੍ਰਗਟ ਹੋਵੇ। ਇਹ ਜੋ ਅੰਦਰ ਜਾ ਰਿਹਾ ਆ, ਉਹ ਇੱਕ ਦਿਨ ਬਾਹਰ ਪ੍ਰਗਟ ਹੋਏਗਾ ਪਰਮੇਸ਼ਰ ਦੀ ਮਹਿਮਾ ਦੇ ਰੂਪ 'ਚ, ਉਹਦੀ ਸਾਮਰਥ ਦੇ ਰੂਪ 'ਚ, ਪਵਿੱਤਰਤਾਈ ਵਾਲਾ ਜੋ ਚਾਲ ਚਲਨ ਦੇ ਰੂਪ 'ਚ। ਉਹ ਖੁਦਾ ਇੱਕ ਜੈਵੰਤ ਜੀਵਨ ਦੇ ਰੂਪ 'ਚ ਸੰਸਾਰ ਦੇ ਅੱਗੇ ਉਸ ਚੀਜ਼ ਨੂੰ ਬਾਹਰ ਲੈ ਕੇ ਆਏਗਾ, ਜੋ ਖੁਦਾ ਦੇ ਆਤਮਾ ਦੇ ਦੁਆਰਾ, ਵਚਨ ਦੇ ਦੁਆਰਾ ਸਾਡੇ ਜੀਵਨ ਦੇ ਅੰਦਰ ਆਈਆਂ। ਔਰ ਇੱਕ ਚੀਜ਼ ਨੂੰ ਅਗਰ ਅਸੀਂ ਸੋਚੀਏ, ਜਿਸ ਸਮੇਂ ਇਹ ਟਹਿਲੂਏ ਇਹਨਾਂ ਮੱਟਾਂ ਨੂੰ ਪਾਣੀ ਨਾਲ ਭਰ ਰਹੇ ਹੋਣਗੇ, ਉਸ ਸਮੇਂ ਕਿੰਨੇ ਲੋਕਾਂ ਦੇ ਲਈ ਇਹ ਇੱਕ ਆਮ ਜਿਹੀ ਗੱਲ ਨਜ਼ਰ ਆ ਰਹੀ ਹੋਏਗੀ, ਇੱਕ ਸਧਾਰਨ ਜਿਹਾ ਕੰਮ ਕਰਦੇ ਉਹਨਾਂ ਨੂੰ ਨਜ਼ਰ ਆ ਰਹੇ ਹੋਣਗੇ। ਪਰ ਜਿਸ ਸਮੇਂ ਉਹਨਾਂ ਹੀ ਮੱਟਾਂ ਦੇ ਵਿੱਚੋਂ ਦਾਖਰਸ ਨਿਕਲ ਰਹੀ ਹੋਏਗੀ ਕਿ ਇਹ ਦਾਖਰਸ ਆ, ਸੋਚੋ ਕਿੰਨਾ ਅਚੰਭਾ ਹੋਏ ਹੋਣਗੇ ਉਹ ਲੋਕ ਜਿਨ੍ਹਾਂ ਨੇ ਇਹਨਾਂ ਨੂੰ ਉਹ ਮੱਟ ਪਾਣੀ ਨਾਲ ਭਰਦਿਆਂ ਦੇਖਿਆ ਹੋਏਗਾ ਕਿ ਇਸ ਵਿੱਚ ਅਸੀਂ ਦੇਖਿਆ ਇਹ ਪਾਣੀ ਭਰ ਰਹੇ ਸੀ, ਇਸ ਦੇ ਵਿੱਚ ਇੰਨੀ ਸਵਾਦਿਸ਼ਟ ਦਾਖਰਸ ਕਿੱਥੋਂ ਆ ਗਈ ਆ? ਇਸੇ ਪ੍ਰਕਾਰ ਅੱਜ ਬਹੁਤ ਸਾਰੇ ਲੋਕ ਜਦੋਂ ਸਾਨੂੰ ਪ੍ਰਾਰਥਨਾ ਕਰਦਿਆਂ ਦੇਖਣਗੇ, ਵਚਨ ਪੜ੍ਹਦਿਆਂ ਦੇਖਣਗੇ, ਆਰਾਧਨਾ ਕਰਦਿਆਂ ਦੇਖਣਗੇ, ਸੰਗਤੀ ਕਰਦਿਆਂ ਦੇਖਣਗੇ ਉਸ ਪਰਮੇਸ਼ਰ ਦੇ ਨਾਲ, ਸੋ ਇਹ ਉਹਨਾਂ ਦੇ ਲਈ ਇੱਕ ਆਮ ਜਿਹੀ ਗੱਲ ਹੋਏਗੀ, ਇੱਕ ਸਧਾਰਨ ਜਿਹੀ ਗੱਲ ਨਜ਼ਰ ਆਏਗੀ ਕਿ ਹਾਂ ਠੀਕ ਆ, ਇਹ ਪ੍ਰਾਰਥਨਾ ਕਰ ਰਿਹਾ, ਕੁਝ ਪੜ੍ਹ ਰਿਹਾ ਆ। ਪਰ ਇਹੀ ਵਚਨ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਸਵਰਗ ਦੀ ਦਾਖਰਸ ਨੂੰ ਪ੍ਰਗਟ ਕਰ ਦਿੰਦਾ ਹੈ, ਇਹੀ ਵਚਨ, ਇਹ ਪ੍ਰਾਰਥਨਾ ਜਦੋਂ ਮਹਿਮਾ ਨੂੰ, ਅਸੀਮ ਮਹਿਮਾ ਨੂੰ ਸਾਡੇ ਜੀਵਨ ਚੋਂ ਪ੍ਰਗਟ ਕਰ ਦਿੰਦਾ ਆ, ਇਹੀ ਲੋਕ ਉਸ ਸਮੇਂ ਅਚੰਭਾ ਹੋ ਜਾਂਦੇ ਆ, ਇਹ ਲੋਕ ਉਸ ਸਮੇਂ ਚਕਿਤ ਹੋ ਜਾਂਦੇ ਆ, ਹੈਰਾਨ ਹੋ ਜਾਂਦੇ ਆ ਕਿ ਕਿਸ ਰੀਤੀ ਨਾਲ ਇਸ ਦੇ ਜੀਵਨ 'ਚ ਏਡੀ ਵੱਡੀ ਤਬਦੀਲੀ ਆਈ। ਅਸੀਂ ਦੇਖਿਆ ਹੈ, ਇੱਕ ਸਧਾਰਨ ਜਿਹਾ ਪਾਣੀ ਇਹ ਭਰ ਰਿਹਾ ਸੀ, ਇਹ ਕਿਸ ਤਰ੍ਹਾਂ ਦਾਖਰਸ ਵਿੱਚ ਬਦਲ ਗਿਆ। ਲੋਕ ਹੈਰਾਨ ਹੋ ਜਾਂਦੇ ਆ, ਸੰਸਾਰ ਦਾ ਹਰ ਇੱਕ ਵਿਅਕਤੀ ਚਕਿਤ ਹੋ ਜਾਂਦਾ ਆ ਕਿ ਅਸੀਂ ਇਸ ਵਿਅਕਤੀ ਨੂੰ ਬਦਲਦਿਆਂ ਦੇਖਿਆ ਹੈ, ਪਰ ਸਾਨੂੰ ਨਹੀਂ ਪਤਾ ਇਹ ਕਿਸ ਤਰ੍ਹਾਂ ਬਦਲਿਆ ਹੈ। ਜਿਸ ਪ੍ਰਕਾਰ ਲੋਕਾਂ ਨੇ ਪਾਣੀ ਨੂੰ ਦਾਖਰਸ 'ਚ ਬਦਲਦਿਆਂ ਦੇਖਿਆ, ਸੰਸਾਰ ਦੇ ਲੋਕ ਸਾਡੇ ਜੀਵਨ ਦੇ ਵਿੱਚ ਇੱਕ ਵੱਡਾ ਬਦਲਾਅ ਦੇਖਣਗੇ ਔਰ ਹੈਰਾਨ ਹੋ ਜਾਣਗੇ। ਕਿਉਂਕਿ ਜਦੋਂ ਵੀ ਪਰਮੇਸ਼ਵਰ ਸਾਨੂੰ ਕੁਝ ਕਰਨ ਲਈ ਬੋਲਦਾ ਆ, ਸੋ ਉਹ ਕੰਮ ਸਧਾਰਨ ਹੋ ਸਕਦਾ ਆ, ਪਰ ਉਹ ਸਧਾਰਨ ਰੀਤੀ ਨਾਲ ਕੀਤਾ ਗਿਆ ਕੰਮ ਦੇ ਜੋ ਨਤੀਜੇ ਆ, ਉਹ ਕਦੀ ਸਧਾਰਨ ਨਹੀਂ ਹੁੰਦੇ, ਬਲਕਿ ਦੁਨੀਆ ਨੂੰ ਚਕਿਤ ਕਰਨ ਵਾਲੇ ਨਤੀਜੇ ਪ੍ਰਗਟ ਹੁੰਦੇ ਆ, ਦੁਨੀਆ ਨੂੰ ਹੈਰਾਨ ਕਰਨ ਵਾਲੇ ਨਤੀਜੇ ਪ੍ਰਗਟ ਹੁੰਦੇ ਆ। ਤੁਸੀਂ ਬਾਈਬਲ ਦੇ ਵਿੱਚ ਕਈ ਐਸੀਆਂ ਉਦਾਹਰਨਾਂ, ਐਸੇ ਐਗਜ਼ਾਮਪਲ ਤੁਸੀਂ ਦੇਖਦੇ ਹੋ, ਜਿਸ ਪ੍ਰਕਾਰ ਪਰਮੇਸ਼ਵਰ ਨੇ ਯਹੋਸ਼ੂਆ ਨੂੰ ਬੋਲਿਆ ਕਿ ਇੱਕ ਸਧਾਰਨ ਜਿਹੀ ਰੀਤੀ ਨਾਲ ਤੁਸੀਂ 7 ਦਿਨ ਤੁਸੀਂ ਯਰੀਹੋ ਦੇ ਚੱਕਰ ਲਾਉਣੇ ਆ। ਸੋ ਸਧਾਰਨ ਜਿਹੀ ਰੀਤੀ ਨਾਲ ਚੱਕਰ ਲਗਾਏ ਔਰ ਯਰੀਹੋ ਦੇ ਲੋਕਾਂ ਨੇ ਦੇਖਿਆ ਹੋਏਗਾ, ਇਹ ਕੀ ਕਰ ਰਹੇ ਆ, ਇੱਕ ਸਧਾਰਨ ਜਿਹਾ ਕੰਮ ਕਰ ਰਹੇ ਆ, ਚੱਕਰ ਲਗਾਈ ਜਾ ਰਹੇ ਆ, ਇਹ ਕੋਈ ਵੀ ਲਗਾ ਸਕਦਾ ਆ।
ਪਰ ਪਰਮੇਸ਼ਵਰ ਦੇ ਦੁਆਰਾ ਬੋਲਿਆ ਗਿਆ ਉਹ ਸਧਾਰਨ ਜਿਹਾ ਕੰਮ ਜਦੋਂ ਇਸਰਾਇਲ ਨੇ ਪੂਰਾ ਕੀਤਾ, ਤਾਂ ਉਸ ਦੇ ਨਤੀਜੇ ਅਸਧਾਰਨ ਪ੍ਰਗਟ ਹੋਏ। ਉਸ ਦੇ ਨਤੀਜੇ ਜੋ ਆ ਦੁਨੀਆ ਨੂੰ ਹੈਰਾਨ ਕਰਨ ਵਾਲੇ ਸੀ, ਅਚੰਭਾ ਕਰਨ ਵਾਲੇ ਸੀ, ਪੂਰੇ ਦਿਲਾਂ ਨੂੰ ਦਹਿਲਾਉਣ ਵਾਲੇ, ਉਸ ਹਰ ਵਿਰੋਧੀ ਦੇ ਦਿਲ ਨੂੰ ਦਹਿਲਾਉਣ ਵਾਲੇ ਨਤੀਜੇ, ਜਿਸ ਸਮੇਂ ਯਰੀਹੋ ਦੀਆਂ ਕੰਧਾਂ ਪੂਰੀ ਤਰ੍ਹਾਂ ਨਸ਼ਟ ਹੋ ਕੇ ਜ਼ਮੀਨ ਦੇ ਉੱਤੇ ਡਿੱਗ ਗਈਆਂ, ਕਿਉਂਕਿ ਇਸਰਾਇਲ ਨੇ ਇੱਕ ਸਧਾਰਨ ਕੰਮ ਕੀਤਾ ਜੋ ਪਰਮੇਸ਼ਵਰ ਨੇ ਉਹਨਾਂ ਨੂੰ ਕਰਨ ਵਾਸਤੇ ਬੋਲਿਆ। ਇਸ ਲਈ ਹਮੇਸ਼ਾ ਅਸੀਂ ਇਸ ਚੀਜ਼ ਨੂੰ ਯਾਦ ਰੱਖੀਏ ਕਿ ਪਰਮੇਸ਼ਵਰ ਜੋ ਸਾਨੂੰ ਕਰਨ ਲਈ ਬੋਲਦਾ ਆ, ਉਹ ਹਮੇਸ਼ਾ ਸਾਡੇ ਲਈ ਸੰਭਵ ਹੁੰਦਾ ਆ। ਕਦੀ ਖੁਦਾ ਸਾਨੂੰ ਇਹੋ ਜਿਹਾ ਕੁਝ ਕਰਨ ਲਈ ਨਹੀਂ ਬੋਲਦਾ ਜੋ ਅਸੰਭਵ ਹੋਵੇ। ਉਹ ਹਮੇਸ਼ਾ ਸੰਭਵ ਹੁੰਦਾ ਹੈ ਸਾਡੇ ਵਾਸਤੇ। ਪਰ ਉਸ ਸੰਭਵ ਦੇ ਪਿੱਛੇ ਕਈ ਵਾਰ ਅਸੰਭਵ ਖੜਾ ਹੁੰਦਾ ਆ। ਇੱਕ ਇਹੋ ਜਿਹਾ ਕੰਮ ਪੂਰਾ ਹੋਣ ਲਈ ਤਿਆਰ ਹੁੰਦਾ ਆ ਜੋ ਅਸੰਭਵ ਹੁੰਦਾ ਆ ਸਾਡੇ ਵਾਸਤੇ, ਪੂਰੀ ਮਾਨਵ ਜਾਤੀ ਵਾਸਤੇ, ਹਰ ਇੱਕ ਮਨੁੱਖ ਲਈ ਅਸੰਭਵ ਹੁੰਦਾ ਆ। ਪਰ ਉਸ ਅਸੰਭਵ ਨੂੰ ਪਰਮੇਸ਼ਵਰ ਪੂਰਾ ਕਰਨ ਲਈ ਖੜਾ ਹੁੰਦਾ ਆ, ਜਦੋਂ ਅਸੀਂ ਉਸ ਸੰਭਵ ਕੰਮ ਨੂੰ ਪੂਰਾ ਕਰ ਦਿੰਦੇ ਆ। ਇਸ ਜਗ੍ਹਾ ਤੇ ਪਾਣੀ ਭਰਨ ਲਈ ਬੋਲਿਆ ਗਿਆ ਆ ਪ੍ਰਭੂ ਯੀਸ਼ੂ ਮਸੀਹ ਵੱਲੋਂ। ਇਹ ਇੱਕ ਸੰਭਵ ਜਿਹਾ ਕੰਮ ਆ, ਇਹ ਸਧਾਰਨ ਜਿਹਾ ਕੰਮ ਆ, ਪਰ ਇਸ ਸੰਭਵ ਤੋਂ ਬਾਅਦ ਇੱਕ ਅਸੰਭਵ ਤਿਆਰ ਆ। ਇੱਕ ਪਾਣੀ ਦਾ ਦਾਖਰਸ 'ਚ ਬਦਲਣਾ ਅਸੰਭਵ ਆ ਮਨੁੱਖ ਲਈ, ਇੱਕ ਸਧਾਰਨ ਮਨੁੱਖ ਲਈ ਇਹ ਅਸੰਭਵ ਆ, ਪਰ ਉਹ ਸੰਭਵ ਆ ਪਰਮੇਸ਼ਵਰ ਦੇ ਲਈ। ਇਸ ਲਈ ਪਰਮੇਸ਼ਵਰ ਕਦੀ ਸਾਨੂੰ ਅਸੰਭਵ ਕੰਮ ਕਰਨ ਲਈ ਨਹੀਂ ਬੋਲੇਗਾ, ਬਲਕਿ ਅਸੰਭਵ ਕੰਮ, ਇੰਪੋਸੀਬਲ ਹੈ ਜੋ, ਉਹ ਖੁਦਾ ਦੇ ਹਿੱਸੇ ਦਾ ਕੰਮ ਆ, ਖੁਦਾ ਉਸ ਨੂੰ ਕਰੇਗਾ। ਪਰ ਕਦੋਂ? ਜਦੋਂ ਅਸੀਂ ਇੱਕ ਸੰਭਵ ਕੰਮ ਕਰਾਂਗੇ, ਇੱਕ ਸਧਾਰਨ ਜਿਹਾ ਕੰਮ ਕਰਾਂਗੇ। ਪਰਮੇਸ਼ਵਰ ਸਾਨੂੰ ਬੋਲਦਾ ਆ ਪ੍ਰਾਰਥਨਾ ਕਰਨ ਲਈ, ਸੰਗਤੀ ਕਰਨ ਵਾਸਤੇ, ਵਚਨ ਨੂੰ ਪੜ੍ਹਨ ਵਾਸਤੇ। ਇਹ ਸੰਭਵ ਜਿਹਾ ਕੰਮ ਆ, ਸਾਡੇ ਹਿੱਸੇ ਦਾ ਕੰਮ ਆ, ਅਸੀਂ ਕਰਨਾ ਆ। ਪਰ ਇਸ ਸੰਭਵ ਦੇ ਪਿੱਛੇ ਇੱਕ ਅਸੰਭਵ ਖੜਾ ਆ, ਉਹ ਪਰਮੇਸ਼ਵਰ ਕਰੇਗਾ। ਉਹ ਸਾਡੇ ਜੀਵਨ 'ਚ ਹਰ ਇੱਕ ਪਾਪ, ਬਦੀ, ਹਰ ਇੱਕ ਚੀਜ਼ ਦੇ ਉੱਤੇ ਸਾਨੂੰ ਜੈ ਦੇਗਾ, ਜਿੱਤ ਦੇਗਾ। ਉਹ ਵੈਰੀ, ਉਹ ਵਿਰੋਧੀ, ਉਹ ਅੰਧਕਾਰ ਜੋ ਸਾਨੂੰ ਕੁਚਲਦਾ ਆਇਆ ਹੈ, ਮਸਲਦਾ ਆਇਆ ਹੈ, ਜੋ ਸਾਨੂੰ ਬੰਧਕ ਬਣਾ ਕੇ ਜਿਹਨੇ ਰੱਖਿਆ ਸਾਲਾਂ ਤੋਂ, ਜਿਸ ਦੀ ਕੈਦ ਚੋਂ ਛੁੱਟਣਾ ਸਾਡੇ ਲਈ ਅਸੰਭਵ ਆ, ਸਾਡੇ ਲਈ ਪਾਪ ਦੇ ਉੱਤੇ, ਅਭਿਲਾਸ਼ਾ ਦੇ ਉੱਤੇ ਜਿੱਤ ਹਾਸਲ ਕਰਨਾ ਅਸੰਭਵ ਆ। ਪਰ ਯਾਦ ਰੱਖੋ, ਅਸੰਭਵ ਕੰਮ ਪਰਮੇਸ਼ਰ ਦੇ ਹਿੱਸੇ ਦਾ ਹੈ, ਪਰਮੇਸ਼ਰ ਉਹਨੂੰ ਕਰੇਗਾ। ਇਸ ਲਈ ਅਕਸਰ ਵਿਸ਼ਵਾਸੀ ਲੋਕ ਉਸ ਅਸੰਭਵ ਕੰਮ ਨੂੰ ਸੋਚ ਕੇ ਚਿੰਤਤ ਹੋ ਜਾਂਦੇ ਆ, ਪਰੇਸ਼ਾਨ ਹੋ ਜਾਂਦੇ ਆ, ਨਿਰਾਸ਼ ਹੋ ਜਾਂਦੇ ਆ। ਉਹਨਾਂ ਨੂੰ ਲੱਗਦਾ ਇਹ ਨਹੀਂ ਹੋ ਸਕਦਾ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਪਰ ਯਾਦ ਰੱਖੋ, ਉਹ ਪਰਮੇਸ਼ਰ ਦੇ ਹਿੱਸੇ ਦਾ ਕੰਮ ਆ, ਤੁਹਾਡੇ ਹਿੱਸੇ ਦਾ ਨਹੀਂ ਆ। ਉਹਦੇ ਬਾਰੇ ਮਤ ਸੋਚੋ ਜੋ ਪਰਮੇਸ਼ਰ ਨੇ ਕਰਨਾ ਆ। ਤੁਸੀਂ ਸਿਰਫ ਉਸ ਕੰਮ ਬਾਰੇ ਸੋਚੋ ਜੋ ਤੁਸੀਂ ਕਰਨਾ ਹੈ, ਜੋ ਤੁਹਾਡੇ ਹਿੱਸੇ ਦਾ ਆ, ਉਹ ਸੰਭਵ ਆ। ਯਰੀਹੋ ਦੇ ਚੱਕਰ ਲਗਾਉਣਾ ਸੰਭਵ ਆ, ਉਹ ਇਸਰਾਇਲ ਕਰੇਗਾ।
ਇਸਰਾਇਲ ਨੇ ਇਹ ਨਹੀਂ ਸੋਚਣਾ ਕਿ ਸਾਡੇ ਚੱਕਰ ਲਾਉਣ ਨਾਲ ਦੀਵਾਰਾਂ ਕਿਸ ਤਰ੍ਹਾਂ ਡਿੱਗਣਗੀਆਂ। ਉਹ ਅਸੰਭਵ ਕੰਮ ਆ, ਉਹ ਪਰਮੇਸ਼ਰ ਦੇ ਹਿੱਸੇ ਦਾ ਹੈ। ਇਸ ਲਈ ਯੀਸ਼ੂ ਮਸੀਹ ਨੇ ਬੋਲਿਆ, ਜੋ ਮਨੁੱਖ ਤੋਂ ਅਣਹੋਣਾ ਆ, ਉਹ ਪਰਮੇਸ਼ਰ ਤੋਂ ਹੋ ਸਕਦਾ ਆ। ਇਸ ਲਈ ਸ਼ੈਤਾਨ ਅਕਸਰ ਸਾਡਾ ਧਿਆਨ ਉਸ ਅਸੰਭਵ ਤੇ ਫੋਕਸ ਕਰਦਾ ਆ, ਸਾਡਾ ਧਿਆਨ ਉਸ ਅਸੰਭਵ ਕੰਮ ਤੇ ਜਿਹੜਾ ਹੋ ਹੀ ਨਹੀਂ ਸਕਦਾ ਸਾਡੇ ਲਈ, ਸਾਡੇ ਤੋਂ ਹੋ ਹੀ ਨਹੀਂ ਸਕਦਾ। ਉਹ ਹਮੇਸ਼ਾ ਸਾਨੂੰ ਉਹ ਦਿਖਾਉਂਦਾ ਹੈ, ਸਾਨੂੰ ਨਿਰਾਸ਼ ਕਰਦਾ ਹੈ, ਤੂੰ ਨਹੀਂ ਬਦਲ ਸਕਦਾ, ਤੂੰ ਨਹੀਂ ਚੱਲ ਸਕਦਾ, ਤੂੰ ਇਸ ਤਰ੍ਹਾਂ ਨਹੀਂ ਕਰ ਸਕਦਾ। ਉਹਨੂੰ ਬੋਲੋ, ਇਹ ਅਸੰਭਵ ਆ, ਪਰ ਮੇਰੇ ਲਈ, ਮੇਰੇ ਖੁਦਾ ਲਈ ਇਹ ਅਸੰਭਵ ਨਹੀਂ ਆ। ਪਵਿੱਤਰਤਾਈ ਦੇ ਰਾਹ ਤੇ ਚੱਲਣਾ, ਹਾਂ, ਮੇਰੇ ਲਈ ਅਸੰਭਵ ਹੈ, ਪਰ ਮੈਨੂੰ ਪਵਿੱਤਰਤਾਈ ਦੇ ਰਾਹ ਤੇ ਚਲਾਉਣਾ ਉਹ ਪਰਮੇਸ਼ਵਰ ਲਈ ਅਸੰਭਵ ਨਹੀਂ ਆ। ਮੈਂ ਇਸ ਲਈ ਵਿਸ਼ਵਾਸ ਕਰਦਾ ਆ ਕਿ ਮੈਂ ਚੱਲੂੰਗਾ, ਕਿਉਂਕਿ ਮੇਰਾ ਵਿਸ਼ਵਾਸ, ਮੇਰਾ ਪਰਮੇਸ਼ਵਰ ਮੈਨੂੰ ਚਲਾਏਗਾ। ਇਸ ਲਈ ਬਹੁਤ ਸਾਰੇ ਵਿਸ਼ਵਾਸੀ ਲੋਕ ਆਪਣੇ ਜੀਵਨਾਂ ਦੇ ਵਿੱਚ ਉਸ ਅਸੰਭਵ ਕੰਮ ਨੂੰ ਪੂਰਾ ਹੁੰਦਾ ਨਹੀਂ ਦੇਖ ਪਾਏ ਅਜੇ ਤੱਕ, ਕਿਉਂਕਿ ਉਹਨਾਂ ਨੇ ਉਸ ਸੰਭਵ ਕੰਮ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ ਜੋ ਪਰਮੇਸ਼ਵਰ ਨੇ ਉਹਨਾਂ ਦੇ ਹਿੱਸੇ ਦਾ ਕੰਮ ਉਹਨਾਂ ਨੂੰ ਦਿੱਤਾ, ਪੂਰਾ ਕਰੋ, ਇਹ ਤੁਹਾਡੇ ਲਈ ਸੰਭਵ ਆ। ਪਰ ਜਿਨ੍ਹਾਂ ਨੇ ਉਹ ਕੰਮ ਪੂਰਾ ਨਹੀਂ ਕੀਤਾ, ਉਹਨਾਂ ਨੇ ਅਜੇ ਤੱਕ ਖੁਦਾ ਦੇ ਉਹਨਾਂ ਅਸੰਭਵ ਕੰਮਾਂ ਨੂੰ ਆਪਣੇ ਜੀਵਨ 'ਚ ਪ੍ਰਗਟ ਹੁੰਦਾ ਨਹੀਂ ਦੇਖਿਆ। ਇਸ ਲਈ ਅਸੰਭਵ ਨੂੰ ਦੇਖ ਕੇ ਨਿਰਾਸ਼ ਮਤ ਹੋਵੋ, ਸਿਰਫ ਸੰਭਵ ਨੂੰ ਦੇਖੋ, ਉਸ ਚੀਜ਼ ਨੂੰ ਦੇਖੋ ਜੋ ਪੋਸੀਬਿਲਿਟੀ ਆ, ਜੋ ਤੁਹਾਡੇ ਲਈ ਪੋਸੀਬਲ ਹੈ, ਉਹਨੂੰ ਕਰ ਦਿਓ। ਉਸ ਤੋਂ ਬਾਅਦ ਫਿਰ ਦੇਖੋ, ਪਰਮੇਸ਼ਵਰ ਤੁਹਾਡੇ ਜੀਵਨ 'ਚ ਉਸ ਹਰ ਅਸੰਭਵ ਕੰਮ ਨੂੰ ਪੂਰਾ ਕਰੇਗਾ, ਜਿਹਨੂੰ ਦੇਖ ਕੇ ਅਸੀਂ ਅਕਸਰ ਨਿਰਾਸ਼ ਹੋ ਕੇ ਬੈਠ ਜਾਂਦੇ ਹਾਂ। ਸੋ ਇਸ ਜਗ੍ਹਾ ਦੇ ਉੱਤੇ ਇਸ ਪਰਿਵਾਰ ਨੇ ਖੁਦਾ ਦੇ ਉਸ ਅਸੰਭਵ ਨੂੰ ਆਪਣੇ ਜੀਵਨ 'ਚ ਸੰਭਵ ਹੁੰਦਾ ਦੇਖਿਆ, ਕਿਉਂਕਿ ਇਹਨਾਂ ਨੇ ਉਸ ਕੰਮ ਨੂੰ ਪੂਰਾ ਕੀਤਾ ਜੋ ਇਹਨਾਂ ਦੇ ਲਈ ਸੰਭਵ ਸੀ, ਜੋ ਇਹਨਾਂ ਨੂੰ ਕਰਨ ਲਈ ਖੁਦਾ ਨੇ ਬੋਲਿਆ, ਮੱਟਾਂ ਵਿੱਚ ਪਾਣੀ ਭਰੋ। ਉਹਨਾਂ ਨੇ ਨੱਕੋ ਨੱਕ ਭਰ ਦਿੱਤਾ ਔਰ ਨੱਕੋ ਨੱਕ ਦਾਖਰਸ ਖੁਦਾ ਤੋਂ ਹਾਸਲ ਕੀਤੀ। ਸੋ ਇਸ ਕਰਕੇ ਅਸੀਂ ਸਿਰਫ ਆਪਣੇ ਕੰਮ ਦੇ ਉੱਤੇ ਫੋਕਸ ਕਰੀਏ, ਜੋ ਸਾਡੇ ਹੱਥ ਵੱਸ ਆ, ਜੋ ਅਸੀਂ ਕਰ ਸਕਦੇ ਹਾਂ। ਇਸ ਲਈ ਉਹਨਾਂ ਚੀਜ਼ਾਂ ਦੇ ਉੱਤੇ ਫੋਕਸ ਨਾ ਕਰੋ ਜੋ ਤੁਹਾਡੇ ਹੱਥ ਵੱਸ ਹੀ ਨਹੀਂ ਆ। ਉਹ ਪਰਮੇਸ਼ਰ ਉਹਨਾਂ ਨੂੰ ਆਪਣੇ ਕੰਟਰੋਲ 'ਚ ਲਏਗਾ, ਪਰਮੇਸ਼ਰ ਉਹਨਾਂ ਨੂੰ ਨਿਯੰਤਰਣ 'ਚ ਲਏਗਾ, ਪਰਮੇਸ਼ਰ ਜੋ ਆ ਸਾਡੇ ਜੀਵਨ 'ਚ ਉਹ ਵੱਡੀ ਮਹਿਮਾ ਪ੍ਰਗਟ ਕਰੇਗਾ, ਜਿਹਦੇ ਲਈ ਅਸੀਂ ਕਈ ਵਾਰੀ ਉਮੀਦ ਹੀ ਛੱਡ ਕੇ ਬੈਠ ਜਾਂਦੇ ਹਾਂ। ਸੋ ਪ੍ਰਭੂ ਸਾਨੂੰ ਇਸ ਵਚਨ ਦੇ ਰਾਹੀਂ ਬਹੁਤ ਸਾਰੀ ਆਸ਼ੀਸ਼ ਦੇ। ਔਰ ਅਗਰ ਤੁਸੀਂ ਸੱਚਮੁੱਚ ਇਸ ਵਚਨ ਨੂੰ ਸੁਣ ਕੇ ਆਸ਼ੀਸ਼ ਪਾਈ ਆ, ਸੋ ਜ਼ਰੂਰ ਆਮੀਨ ਟਾਈਪ ਕਰੋ। ਔਰ ਅਗਰ ਕੋਈ ਸਵਾਲ ਹੈ ਇਸ ਨਾਲ ਰਿਲੇਟਡ ਜਾਂ ਵਚਨ ਦਾ ਕੋਈ ਵੀ ਸਵਾਲ ਹੈ ਤੁਹਾਡਾ, ਤੁਸੀਂ ਜ਼ਰੂਰ ਕਮੈਂਟ ਬਾਕਸ 'ਚ ਉਹਨੂੰ ਪੁੱਛ ਸਕਦੇ ਹੋ। ਸੋ ਅਸੀਂ ਜ਼ਰੂਰ ਤੁਹਾਡੇ ਸਵਾਲ ਨੂੰ ਜ਼ਰੂਰ ਅਸੀਂ ਕਲੈਰੀਫਾਈ ਕਰਾਂਗੇ। ਸੋ ਪ੍ਰਭੂ ਸਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।